Low battery.
ਬੰਦ ਕਰ ਲੈ ਪੁੱਤ, ਬਿਮਾਰ ਹੋ ਰਿਹਾ ਤੇਰਾ ਭਾਈ।
ਹੈਂ?
ਬਿਮਾਰ ਹੋ ਰਿਹਾ ਹਰਮਨ, ਬੰਦ ਕਰ ਲੈ ਇਹਨੂੰ।
ਕੀ ਹੋ ਗਿਆ ਓਏ? ਤੀਵੀਂ ਬਾਜਾ ਓਏ, ਤੀਵੀਂ ਬਾਜਾ ਓਏ।
ਇੰਨੇ ਸੁਨੇਹਾ ਨਾ ਜਾਇਆ ਕਰ ਪੁੱਤ ਓਏ। ਤੜਕੇ ਦਾ ਗਿਆ ਹੋਇਆ 3 3:30 ਵਜੇ ਦਾ ਤੂੰ ਉੱਠ ਕੇ।
ਫਿਰ ਬਾਪੇ ਕੱਖ ਵੱਢਦੇ ਨੂੰ ਧੁੱਪ ਚੜ ਜਾਂਦੀ ਐ, ਰੱਬ ਵੱਟ ਕਰ ਲੈਂਦਾ।
ਮੇਰਾ ਸਾਲਾ ਸਿਆਲ ਤਾਂ ਹੈਗਾ, ਕਿਹੜਾ ਵੱਟ ਕਰੂਗਾ? ਸੂਰਜ ਤਾਂ ਨਹੀਂ ਦਿਖਾਉਂਦਾ ਰੱਬ।
ਫਿਰ ਵੀ ਗਰਮੀ ਤਾਂ ਆਉਂਦੀ ਐ ਬਾਪੇ।
ਪਤਾ ਨਹੀਂ ਭਾਈ।
ਇਹਨੂੰ ਕੀ ਹੋ ਗਿਆ ਹੈ ਬਾਪੇ?
ਉਹ ਬਿਮਾਰ ਹੋ ਰਿਹਾ, ਇਹਨੂੰ ਦਵਾਈ ਦਵਾਈ ਦਵਾਉਣ ਵਾਲੀ ਐ। ਡਾਕਟਰ ਨੂੰ ਕਿਹਾ ਮੈਂ ਸੂਆ ਲਵਾ ਜਾ।
ਓਏ ਓ ਤੀਵੀਂ ਬਾਜ ਓਏ, ਓਏ ਲਾ ਕਿਸੇ ਤੀਵੀਂ ਤੂਵੀਂ ਨੂੰ ਫੋਨ, ਆਪੀ ਹੋ ਜਾਏਗਾ ਠੀਕ ਆ।
ਓਏ ਖੜ ਜਾ ਯਾਰ, ਉੱਤੇ ਕਿ ਜਾ ਯਾਰ, ਤੇਰਾ ਖੜ ਜਾ ਯਾਰ,
ਹੈ ਉਹ ਤੂੰ ਵਾਲਾ ਲਾ ਲੈ ਵੀ ਡਾ ਦੇਗਾ।
ਹੰਸੇ। ਵੇ ਪੁੱਤ ਹੰਸੇ,
ਟਿਕ ਜਾ ਸੇ।
ਹਾਂ ਬੀਬੀ।
ਪਾਣੀ ਤੱਤਾ ਕੀਤਾ ਜੇ ਨਾਲ।
ਜਾਇਆ ਕਰ ਓਏ, ਆ ਕੇ ਨਾ ਹੀ ਪੱਲੇ ਨੂੰ ਗੋਲੀਆਂ ਲਿਆ ਕੇ ਦੇ ਬੁਖਾਰ ਦੀਆਂ।
ਓ ਬਸ ਰਹਿਣ ਦੋ ਬਾਈ, ਇਹਦੇ ਵਾਲੀਆਂ ਮੈਂ ਨਹੀਂ ਖਾਂਦਾ ਹੈਗਾ।
ਉਹ ਪਈਆਂ ਨੇ ਬੁਖਾਰ ਦੀਆਂ ਤਾਂ ਦੇ ਦਿੰਨਾ।
ਉਹ ਬਾਈ ਰਹਿਣ ਦੇ, ਨਹੀਂ ਪਤਾ ਕੀ ਦੇ ਦੇ ਤੂੰ, ਪਰਾਂ ਹੋ ਜਾ ਉੱਥੋਂ।
ਕੀ ਨੂੰ ਕੀ ਭੈਣ ਦੀ ਮਕਲਾਵਾ ਦੇ ਦੂੰ ਮੈਂ।
ਜਾ ਪਾਜਾ ਤੇ ਹਰਬੂਲ ਦੇ ਲਿਆ ਦੇ ਗੋਲੀਆਂ ਨੂੰ।
ਓ ਬਾਪੇ ਰਹਿਣ ਦੇ ਬਾਈ, ਇਹ ਕੁਛ ਹੋਰ ਲਿਆ ਦੂਗਾ।
ਹੱਡ ਭੰਨਣੀ ਦਾ ਨਹੀਂ।
ਓਏ ਬਾਈ ਰਹਿਣ, ਤੇਰੇ ਵਾਲੀ ਹੱਡ ਭੰਨਣੀ ਖਾ ਲਈ ਨਾ, ਰਹਿਣ ਦੇ, ਹੱਡ ਕਟਾ ਦੀ ਮੈਨੂੰ।
ਦੇਖ ਲੈ ਬਾਪੇ, ਦੇ ਦਿੰਨਾ। ਇੱਕ ਚਿਤਲੀ ਦੀ ਐ, ਇੱਕ ਹੱਡ ਭੰਨਣੀ ਦੀ ਹੋਰ ਐ ਬੁਖਾਰ ਵਾਲੀ, ਜ਼ਮੀਨ ਓਵਰ ਨੋ ਕਰ ਦੇਊਗਾ।
ਨਾ ਨਾ, ਆਹ ਤਾਂ ਚਾਹੀਦੀ ਨਹੀਂ, ਨੌ ਵਰ ਨੌ ਵਾਲੀ ਤਾਂ ਚਾਹੀਦੀ ਨਹੀਂ, ਰਹਿਣ ਦੇ, ਨੌ ਵਰ ਨੌ ਵਾਲੀ ਨਹੀਂ ਚਾਹੀਦੀ ਮੈਨੂੰ।
ਓਏ ਤੂੰ ਉਹਨੂੰ ਉੱਥੋਂ ਲਿਆ ਦੇ ਜੋਗਿੰਦਰ ਦਿਓ।
ਇਹਦਾ ਮੀਨਾ ਦੀ ਫੱਕੀ ਲਊ ਬਾਪੇ, ਮੀਨਾ।
ਟਿਕ ਜਾ,
ਹੰਸੇ,
ਕਿਉਂ ਭਗਾਈ ਮਾਰੀ ਜਾਂਦਾ ਤੂੰ ਹੈ?
ਟਿਕਾ ਲਗਾ ਯਾਰ ਮੰਮੀ।
ਨਹਾਉਣਾ ਕਿ ਨਹੀਂ ਨਹਾਉਣਾ ਤੂੰ?
ਓਏ ਭੈਣ ਦਾ ਯਾਰ, ਇਹਨੂੰ ਟਿਕਾ ਲੋ ਯਾਰ। ਓਏ ਓਏ ਯਾਰ ਟਿਕ ਜਾ।
ਕੋਈ ਨਹੀਂ ਪੁੱਤ ਹਰਮਨ, ਲਾਡ ਕਰਦਾ, ਲਾਡ ਕਰ।
ਮੰਮੀ ਲਾ ਆ ਆ ਲਾ ਆ ਕਾਹਦਾ ਲਾੜ ਹੈ ਦੇਖੀ।
ਓ ਹਰਸੇ,
ਓਏ ਓਏ ਭੈਣ ਦੀ ਮੰਮੀ, ਓਏ
ਲਾਡ ਕਰ।
ਗਰਮੈਸ਼ ਦਿੰਨਾ।
ਓ ਬਹਿ ਜਾ, ਓ ਪਰਨਾ ਲਾਏਗਾ ਯਾਰ, ਟਿਕ ਜਾ ਯਾਰ। ਓਏ ਓਏ ਮੰਮੀ, ਆਈ ਤਾਂ ਬਾਤ ਤੋੜੂ, ਓਏ ਉਹ ਬਾਤ ਤੋੜੇਗਾ।
ਆ ਹਰਸੇ।
ਓਏ ਮੰਮੀ ਯਾਰ, ਬਾਪੇ ਤੈਨੂੰ ਦਿਖਦਾ ਨਹੀਂ ਯਾਰ, ਭੈਣ ਦੀ
ਕਿਉਂ ਪੰਗੇ ਲੈਣੇ ਇਹਦੇ ਨਾਲ ਤੂੰ ਓਏ? ਇਹ ਰਾਤ ਦਾ ਬਿਮਾਰ ਹੋ ਰਿਹਾ ਇਹ।
ਤੜਕੇ ਦਾ ਭਰਪੂਰ ਹੋਇਆ ਫਿਰਦਾ ਇਹ ਕਿਵੇਂ?
ਕਿਹੜਾ ਭੈਣ ਚੋਦ ਕਹਿੰਦਾ ਭਰਪੂਰ ਆ ਮੈਂ?
ਹੋਰ ਕੀ ਆਹ?
ਇਹਦਾ ਲਾਡ ਕਰਦਾ ਬਾਪੇ। ਓਏ ਮੀਨਾ ਲਿਆ ਓਏ।
ਲਾੜ ਕਰਦਾ ਨਾਲੇ ਹੋਰ ਆ।
ਓਏ ਆਹ ਦੇਖੀ ਕੀ ਬੋਲ ਰਿਹਾ ਤੇਰੇ ਮੂਹਰੇ ਬਾਪੇ।
ਚੋਦਾ ਬਣਿਆ ਮੀਨਾ ਦੇ ਨਾਲੇ ਹੋਰ ਆ। ਭਲਾ ਆਪਦੇ ਆਪ ਨੂੰ ਦੇਖ ਲੈ, ਸਾਰੀ ਰਾਤ ਨਹੀਂ ਸੌਂਦਾ, ਗਾਣੇ ਗਾਈ ਜਾਂਦਾ। ਇੱਕ ਆਹ ਪਤਾ ਨਹੀਂ ਕਿੱਥੋਂ ਲਿਆ ਕੇ ਰੱਖ ਦਿੱਤਾ ਇਹਨੂੰ। ਮੇਰਾ ਸਾਲਾ ਰਾਤ ਨੂੰ 12 ਵਜੇ ਫੁੱਲ ਬਾਅਦ ਚੱਕ ਦਿੰਦਾ ਸੀ।
ਫਿਰ ਤੁਹਾਡੇ ਕੀ ਹੁੰਦਾ, ਅੱਡ ਕਰ ਦੋ।
ਅੱਡ ਕਰ ਦੋ ਮੈਨੂੰ ਤਾਂ।
ਅੱਡ ਕੀ ਮਕਲਾਵੇ ਨਾ ਹੋਵੇਗਾ ਤੂੰ।
ਬਹੁਤ ਵੱਡਾ ਕਬੀਲਦਾਰ ਹੈ,
ਉਰਾ ਮੇਰੇ ਕੋਲ ਹਣਸੇ ਉਰਾ।
ਕਬੀਲਦਾਰ ਹੈ ਨਾ ਅੱਡ ਹੋਣ ਨੂੰ।
ਸਮਝਦੀ ਨਹੀਂ ਗੱਲ, ਬਾਰ-ਬਾਰ ਤਾਂ ਸਮਝਦੀ ਨਹੀਂ ਗੱਲ ਇਹ।
ਹਣਸੇ
ਖੜ ਜਾ।
ਉਰੇ ਪੁੱਤ ਉਰੇ।
ਜਿਹੜੀ ਬਗਾਨੀ ਧੀ ਪਤਾ ਨਹੀਂ ਕਿਵੇਂ ਖੜੂ ਇਹਦੇ।
ਤੈਨੂੰ ਕੁੱਟਿਆ ਸੀ ਨਾ ਤੇਰੇ ਚਾਚੇ ਨੇ,
ਹਾਂ, ਕੋਈ ਗੱਲ ਨਹੀਂ, ਤੁਸੀਂ ਮੇਰੇ ਦਿਮਾਗ ਤੇ ਲੋਡ ਪਾਓਗੇ, ਸਾਰਾ ਟੱਬਰ ਕੁੱਟਦਾ।
ਫੇਰ
ਕੱਲ ਤੂੰ ਜਾੜਾ ਲਿਆ ਤੀ ਮੇਰੀ ਬੀਬੀ, ਹਲੇ ਮੈਨੂੰ ਕਹਿੰਦੇ ਤੂੰ ਬੌਲਾ ਹੋ ਰਿਹਾ, ਬੌਲਾ ਦਾ ਤੂੰ ਮੈਂ ਕੁੱਟ ਕੁੱਟ ਕਰ ਰੱਖਿਆ ਹੈਗਾ।
ਉਰੇ ਆ ਓਏ, ਆ ਮੰਜੇ ਤੇ ਬੈਠ ਕੇ,
ਮੈਂ ਤੇਰੇ ਸਿਰ 'ਚ ਤੇਲ ਝੱਸ ਦੂੰ ਜਾ ਹੈ, ਫੇਰ ਨਾ ਲੈ
ਹਾਂ,
ਆ ਨਵੀਂ ਦੌਣ ਪਾਈ ਆ, ਮੰਜੇ ਤੇ ਬੈਠ ਕੇ।
ਤੇਲ ਝੱਸ ਦੂੰ।
ਜੇਠਾ ਬੈਠਾ ਚੰਗਾ ਹੁੰਦਾ ਮੰਜੇ ਤੇ
ਜੇਠ ਹੀ ਬੈਠੂ।
ਬੈਠ ਤੇ।
ਠੀਕ ਹੈ ਬਾਪੇ।
ਆਹੋ ਚੱਲ ਚੰਗਾ ਹੁੰਦਾ ਕੰਜਰ ਦਾ, ਨਵਾਂ ਕੋਈ ਮੰਜਾ ਬਣਦੇ ਨੇ, ਦੌਣ ਪਾਉਂਦੇ ਨੇ, ਜੇਠਾ ਪੁੱਤ ਬਹਿੰਦਾ ਉਹਦੇ ਤੇ।
ਓਏ ਤੀਵੇਂ ਦੇ ਯਾਰ ਐ ਨਹੀਂ ਬਾਪੇ ਠੀਕ ਹੁੰਦਾ, ਇਹਨੂੰ ਮਾੜਾ ਮੋਟਾ ਕਾਲਜ ਕੂਲਜ ਗੇੜਾ ਦਵਾ ਲਿਓ, ਜਦੋਂ ਤੀਵੀਂ ਦੇਖੂ ਮੈਂ ਯਾਰ ਆਪੀ ਖੜਾ ਹੋ ਜਾਊਗਾ।
ਭਈਆ ਕਿੱਥੇ ਦੀ ਓਏ?
ਬਈ ਇਹਦਾ ਖੇਤ ਦੀ ਬਾਪੇ।
ਫਿਰ ਉਹ ਕੱਖ ਉਹ ਵੱਢ ਲਿਆ, ਤੂੰ ਤੜਕੇ 3 ਵਜੇ ਕੀ ਕਰਨ ਜਾਣਾ ਹੁੰਦਾ?
ਪਾਪੇ ਉਹ ਵਧੀਆ ਨਹੀਂ ਵੜਦਾ
ਓਏ ਤੂੰ ਸੌਂ ਜਾ ਕਰ, ਮੇਰੀ ਗੱਲ ਸੁਣ, ਮੈਨੂੰ ਤੂੰ ਪਾਗਲ ਨਾ ਬਣਾ, ਸਾਰਾ ਕੁਝ ਮੈਨੂੰ ਪਤਾ ਤੇ ਤੂੰ ਜਦੋਂ ਤੂੰ ਖਾ ਲੈਣਾ ਉਦੋਂ ਤੇਰੇ ਅੱਖਾਂ ਜਿਹੜੀਆਂ ਹੋ ਜਾਂਦੀਆਂ ਨੇ,
ਅੱਖ ਹੁਣ ਦੇਖ, ਹੁਣ ਦੇਖ, ਉਹਦੇ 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 ਕਿਵੇਂ ਘੁੰਮਦੀਆਂ ਨਾ, ਦੇਖ।
ਫਿਰ ਟਿਕਣ ਨਹੀਂ ਦਿੰਦੀ ਗਾਹਾਂ ਤੈਨੂੰ, ਜਿਹੜੀ ਖਾਧੀ ਹੁੰਦੀ ਅੰਦਰ ਭੋਰਾ।
ਇਹਦਾ ਊਂ ਬਾਪੇ ਊਈਂ ਬਾਜ ਵਰਗੀ ਅੱਖ ਹੈ, ਤੀਵੀਂ ਬਾਜ ਵਾਲੀ ਨਹੀਂ।
ਓਏ ਕਿਉਂ
ਕਿਉਂ
ਕਿਉਂ ਪੁੱਤ ਬਦਨਾਮ ਕਰਦਾ ਆਪਣੇ ਟੱਬਰ ਦਾ? ਕਿੱਡਾ ਨੌ ਤੀ ਕੰਜਰ ਦਾ, ਤਸੀਂ ਨੌ ਕੱਢਤਾ ਮੇਰਾ। ਮੈਂ ਤੈਨੂੰ ਕੱਲ ਕੀ ਸਮਝਾਇਆ ਸੀ? ਕੱਲ ਤੇਰੀ ਮਾਂ ਨੇ ਹਾੜੇ ਕੱਢ ਕੱਢ ਤੈਨੂੰ ਛਡਵਾਇਆ ਉੱਥੋਂ।
ਅੱਜ ਨਹੀਂ ਭੱਜਣ ਗਿਆ।
ਉਹ ਭਰਤੀ ਅੱਗੇ ਕਰਤੀ, ਉਹ ਕਹਿੰਦੇ ਵੀ ਗਾਹਾਂ ਅਗਲੇ ਸਾਲ ਕਰਾਂਗੇ ਪਾਪੇ, ਨਹੀਂ ਤਾਂ ਮੇਰੀ ਸਲਾਹ ਤੀ ਭਰਤੀ ਦੀ।
ਐ ਗਾਹਾਂ ਭਰਤੀ ਕਰਨ ਐ ਕਹਿੰਦਾ ਆਈਲੈਟਸ ਸੈਂਟਰ ਵੀ ਜਦੋਂ ਮਰਜ਼ੀ ਕਰ ਦੇਣ ਗਾਹਾਂ।
ਚੋ ਤੈਨੂੰ ਕੀ ਹਾਲ ਕੀਤਾ ਮੂੰਹ ਦਾ ਮੇਰੇ ਸਾਲੇ ਦੇ, ਦੇਖ
ਮੇਰੀ ਗੱਲ ਸੁਣ ਲਓ ਬਾਪੇ ਨਾਲੇ ਬੀਬੀ, ਜੇ ਤਾਂ ਮੇਰਾ ਆਹ ਸਿਆਲ ਵਿਆਹ ਕਰਨਾ ਕਰ ਦੋ, ਆਪਾਂ ਗਰਮੀਆਂ ਗੁਰਮੀਆਂ 'ਚ ਵਿਆਹ ਨਹੀਂ ਕਰਾਉਂਦੇ ਬਈ। ਜੇ ਗਰਮੀਆਂ 'ਚ ਵਿਆਹ ਕਰਾਉਣਾ ਮੇਰਾ, ਫਿਰ ਆਪਦਾ 1.5 ਟਨ ਦਾ ਏਸੀ ਲਾਓ।
ਉਹ ਤੇਰਾ ਹੁੰਦਾ ਹੀ ਨਹੀਂ।
ਆ ਤੇ ਤੇਰਾ
ਉਹ ਤੇਰੇ ਲੱਗ ਗਿਆ ਪਤਾ ਤੇਰੇ ਉੱਥੇ ਸਹੁਰਿਆਂ 'ਚ
ਵੀ ਨਹੀਂ ਹੁੰਦਾ ਸਾਰੀਆਂ ਨੇ ਤਾਂ।
ਵਗ ਜਾ।
ਜਿਹੜੀ ਕੁੜੀ ਦੇਖੀ ਸੀ, ਸਾਰਾ ਪਤਾ ਲੱਗ ਗਿਆ ਉਹਨੂੰ ਵੀ ਕੰਜਰ ਦਾ ਚੋਰੀਆਂ ਕਰਦਾ ਤੂੰ, ਨਸ਼ੇ ਕਰਦਾ। ਉਹ ਜਵਾਬ ਦੇ ਗਏ ਉਹ।
ਕੋਈ ਨਾ, ਜਿਹੜੀ ਕਰਮਾਂ ਚ ਹੋਊ ਬਾਪੇ ਮਿਲ ਜੂਗੀ, ਜਿਆਦੇ ਨੀ ਉਹ ਕਰੀਦਾ ਹੁੰਦਾ।
ਕੋਈ ਨਸ਼ੇ ਪੱਤੇ ਵਾਲੀ ਹੋਊ ਫਿਰ ਤਾਂ ਕਰਮਾਂ 'ਚ ਵੀ।
ਕਿਉਂ ਬੋਲੀ ਜਾਂਦਾ ਉਹ ਤੂੰ ਹੈ?
ਪਰ ਉਹ ਮੈਨੂੰ ਬੋਲਦਾ ਉਹ ਫਿਰ ਮੇਰੇ ਬਾਰੇ ਤੁਸੀਂ ਕਿਉਂ ਨਹੀਂ ਬੋਲਦੇ?
ਘੱਟ ਭੌਂਕ ਲੈ,
ਮੂੰਹ ਬਿਮਾਰ ਪਿਆ ਮੇਰਾ ਸਾਲ ਦਾ, ਬੋਲਣ ਲੱਗਿਆ ਪਤਾ ਨਹੀਂ ਕੀ ਹੋਇਆ ਇਹਨਾਂ ਨੂੰ।
ਚੁੱਪ ਕਰ ਜਾ।
ਤੇਰੇ ਕਰਮਾਂ ਚ ਉਹ ਜਿਹੜੀ ਐ ਐ ਰਹਿੰਦੀਆਂ ਨੇ, ਇੰਨਾ ਕੀ ਹੁੰਦਾ, ਇੰਨਾ ਕੁ ਹੁੰਦਾ ਉਹ ਤੇਰੇ।
ਕਿਉਂ ਭਕਾਈ ਮਰੀ ਜਾਂਦਾ ਹੈ? ਜਾ ਖੜਾ ਉੱਥੇ ਪਾਣੀ ਦਿੱਤਾ ਕਰਿਆ ਪਿਆ, ਨਹਾ ਲੈ, ਨਹਾ ਕੇ ਰੋਟੀ ਰੁੱਖਾ ਤੜਕੇ 3 ਵਜੇ ਦਾ ਸੌਂਦਾ ਨਹੀਂ ਕਰਦਾ ਨਹੀਂ, ਦਿਮਾਗ ਤਾਂ ਲੋੜ ਪਊਗੀ ਤੇਰੇ।
ਓਏ ਇਹਨੂੰ ਬਾਪੇ ਐ ਨਹੀਂ ਸੂਤ ਆਉਂਦਾ, ਐ ਤਾਂ ਇਹ ਮੰਜੇ ਦੀ ਪਿਆਰੂ ਬੁਲਾ ਲਾ ਮੀਨਾ ਓਏ।
ਉਹ ਤੂੰ ਬੇਅੰਤੀ ਡਾਕਟਰ ਨੂੰ ਕਹਿ ਕੇ ਆ ਮਾੜਾ ਜਿਹਾ ਘਰੇ ਆ ਜਾਊਗਾ, ਮੋਟਰਸਾਈਕਲ ਤੇ ਠੰਡ ਲੱਗੂਗੀ।
ਉਹ ਪਈਆ ਖਰਾਕ ਦੇ ਦਿੰਨਾ ਬਾਪੇ।
ਉਹ ਬਾਈ ਤੇਰੇ ਵਾਲੀ ਖਰਾਕ ਨਾ, ਉਹ ਤਾਂ ਐਂ ਬਿਮਾਰ ਏ ਚੰਗੇ ਆ।
ਜਾਂ ਬੇਨਤੀ ਨੂੰ ਕਿਹਾ ਜਾਂ ਜੋਗਿੰਦਰ ਨੂੰ ਕਿਹਾ, ਭਾਜਾ।
ਪਿਆਰ ਹੈ ਫਿਰ
ਫਿਰ
ਨਾਲੇ ਸਿੱਧਾ ਹੋ ਕੇ ਤੁਰ, ਹਾਕੀ ਕੁੱਪ ਕੱਢ ਰੱਖਿਆ।
ਮੈਂ ਚਾਚੇ ਨੂੰ ਫੋਨ ਕਰਦਾ।
ਖੜਾ।
ਸੌ ਬੁੱਢਿਆਂ ਦਾ ਬੁੱਢਾ ਬਣਿਆ ਇਹਨਾਂ ਦਾ।
ਕੀ ਹੁੰਦਾ ਹੈ?
ਪੈਂਚੋ ਦਾ।
ਤੂੰ ਮਾੜਾ ਮੋਟਾ ਰੋਕ ਲਿਆ ਕਰ, ਦੇਖੀ ਬਾਪੇ ਕਿਵੇਂ ਤੜਕੀ ਹੋਇਆ ਫਿਰਦਾ।
ਆਪਣੇ ਤਾਂ ਬਸੋਂ ਬਾਹਰੋਂ ਭਾਈ ਦੋਏ ਜਾਣੇ ਤੁਸੀਂ, ਤੂੰ ਵੀ ਬਸੋਂ ਬਾਹਰ ਆ, ਉਹ ਵੀ ਬਸੋਂ ਬਾਹਰ ਆ ਮੇਰੇ ਤਾਂ।
ਮੈਂ ਬੱਸੋਂ ਬਾਹਰ ਨੂੰ ਕੀ ਕਰਤਾ? ਮੈਂ ਕੀ ਕਰਤਾ ਬੱਸੋਂ ਬਾਹਰ ਨੂੰ?
ਤੂੰ ਆਹ ਤੀਵੀਆਂ 'ਚ ਨਾਂ ਕੱਢਤਾ, ਇਹਨੇ ਨਸ਼ੇ 'ਚ ਕੱਢਤਾ।
ਉਹ ਕਿੱਥੇ ਕੱਢਤਾ? ਐਸੇ ਨਹੀਂ ਕੱਢ ਰੱਖਿਆ ਮੇਰਾ ਤਾਂ, ਇਹੀ ਬਦਨਾਮ ਕਰੀ ਜਾਂਦਾ ਮੈਨੂੰ। ਮੈਂ ਕਿੱਥੇ ਜਾਣਾ?
ਤੇਰਾ ਚਾਚਾ ਝੂਠੇ ਬੋਲਦਾ ਹੋਊ ਫਿਰ।
ਕਿੱਥੇ ਮੈਂ ਕਿੱਧਰ ਭੱਗ ਗਿਆ ਊਂ ਫਿਰ।
ਭੈਣ ਦੇ ਖਾਸ।
ਇਹਦਾ ਤਾਂ ਜੇ ਇਹਦੇ ਸੈੱਲ ਘਟੇ ਨੇ ਨਾ, ਰਨ ਨੂੰ ਇਹ ਐ ਲਵਾਉਂਦੀ ਲੰਘਾ ਦੋ ਸੈੱਲ ਪੂਰੇ।
ਕਿਆ ਖੜਾ ਹੋ, ਮੈਂ ਦਵਾਈ ਦਵਾ ਕੇ ਲਿਆਵਾਂ। ਖੜਾ ਹੋ।
ਮੋਟਰਸਾਈਕਲ ਤੇ ਠੰਡ ਲੱਗਦੀ ਐ।
ਤੁਰ ਕੇ ਚੱਲਦੇ ਆ ਜਾ।
ਮੈਂ ਚਾਚੇ ਨੂੰ ਬੁਲਾ ਲੈਣਾ, ਉਹਦੇ ਨਾਲ ਲਿਆਉਂ।
ਓਏ ਕਿੱਥੇ ਤੇਰਾ ਚਾਚਾ ਆਊਗਾ, 100 ਕੰਮ ਨੇ ਇਹਨੂੰ।
ਮੈਂ ਲਿਆਉਣਾ,
ਵਿਹਲਾ ਤੁਹਾਡੇ ਵਰਗਾ ਉਹ।
ਆਪੇ ਲਿਆਉਣਾ ਮੈਂ।
ਖੜਾ ਹੋ, ਤੇਰੇ ਟੀਕਾ ਲਵਾ ਕੇ ਲਿਆਵਾਂ ਜੋਗਿੰਦਰ ਨੂੰ।
ਮੈਂ ਮੋਟਰਸਾਈਕਲ ਲੈ ਜਾਣਾ, ਆਪੇ ਵਗ ਜੂਗਾ ਬਸ। ਤੇਰੇ ਨਾਲ ਕਿਹੜਾ ਠੰਡ ਨਹੀਂ ਲੱਗੂਗੀ।
ਮੈਂ ਜਾਵਾਂ ਨਾਲ ਓਏ,
ਉਹ ਬੱਸ ਬਾਈ ਬੱਸ, ਬੱਸ ਕਰ ਜਾ ਤੂੰ।
ਪਤਾ ਹੈ ਬਿਠਾਏਗਾ ਅੱਡੇ ਤੋਂ ਕੋਈ ਰੰਨ
ਜਾ ਭੱਜ ਜਾ, ਤੇਰੇ ਚਾਚੇ ਕੋਲੇ ਜਾਈ ਨਾਲੇ ਮੜ ਜਾ।
ਚੰਗਾ।
ਢਿੱਲਾ ਜਿਹਾ ਦੀ ਰਾਤ ਆਪ ਦੇਖੀ ਉਹਨੂੰ।
ਮੋਟਰਸਾਈਕਲ ਕਿੱਧਰ ਖੜਾਤਾ ਓਏ?
ਹੈਂ।
ਅੰਦਰ ਲਾ ਰੱਖਿਆ।
ਲੈ ਪਾ ਨੀ ਰੋਟੀ ਖਾਈਏ।
ਹਾਂ ਓਏ, ਸਵੇਰੇ ਕੀੜੂ ਆਇਆ ਤੀ, ਕਹਿੰਦਾ ਲਵਾ ਦੇ ਮਾੜਾ ਮੋਟਾ।
ਹਾਂ ਹਾਂ ਹੂੰ
ਮੈਂ ਤੈਨੂੰ ਟਾਲਾ ਜਿਹਾ ਲਾਤਾ ਯਾਰ। ਮੈਂ ਕਿਹਾ ਬਈ ਸਮਾਨ ਮੁੱਕਿਆ ਪਿਆ, ਜਾਂ ਤਾਂ ਮਹਾ ਪੈਸੇ ਦੇ ਦੇ ਬਈ ਸਮਾਨ ਲਿਆਉਣੇ ਲਾ ਲਾਂਗੇ, ਨਾਲੇ ਤੂੰ ਲਾ ਲਈ ਥੋੜਾ ਜਿਹਾ, ਨਾਲੇ ਮੈਂ ਲਾ ਲੂੰਗਾ।
ਕਿਉਂ? ਹਾਂ,
ਕਹਿੰਦਾ ਪੈਸੇ ਹੈ ਨਹੀਂਗੇ।
ਕੀੜੂ ਤਾਂ ਕੀੜੂ ਭੈਣਦਰ ਹੰਸਾ ਵੀ ਸਮਾਨ ਛੱਡਦਾ ਜਾਂਦਾਗਾ।
ਜੇ ਉਹ ਸਮਾਨ ਛੱਡ ਗਿਆ ਸਾਲਾ ਉਹ ਤਾਂ ਮਰ ਜੂਗਾ।
ਭੈਣਦਰ ਉਹ ਤਾਂ ਮਰੂ ਜਦੋਂ ਦੇਖੀ ਜਾਊਗੀ, ਉਦੋਂ ਪਹਿਲਾਂ ਆਪਾਂ ਸੇਵਿਆਂ 'ਚ ਹੋਵਾਂਗੇ। ਜੇ 2 ਰੁਪਏ ਲੈ ਕੇ ਆਉਂਦਾ ਉਹੀ ਲੈ ਕੇ ਆਉਂਦਾਗਾ।
ਐ ਤਾਂ ਲੈ ਕੇ ਆਉਂਦਾ ਫਿਰ ਹੁਣ ਈਲਾ ਵੀ ਕੀ ਕਰਾਂ ਮੈਂ ਦੀ ਘਰ ਕਣੀ ਜਾਂਦੇ, ਉਹਦਾ ਚਾਚਾ ਪੈ ਜਾਂਦਾ, ਉਹਦਾ ਡੈਡੀ ਪੈ ਜਾਂਦਾ, ਇੱਕ ਉਹਨਾਂ ਨਾਲ ਉਹ ਭੈਣ ਦਰ ਮਰਿਆ ਜਾਂ ਉਹ ਗਲ ਪੈ ਜਾਂਦਾ।
ਉਹਦਾ ਬਾਈ ਬਾਈ ਸੰਗਲ ਕਸਤਾ ਉਹਦੇ ਵਾਲੇ ਚਾਚੇ ਜੀ ਨੇ ਭੈਣ ਦਾ ਯਾਰ, ਬਹੁਤ ਰਾਮੀਆਂ ਉਹ।
ਉਹਦਾ ਤਾਂ ਜਦੋਂ ਕਸਿਆ ਕਸਿਆ ਨਾਲ ਆਪਣਾ ਵੀ ਕਸਿਆ, ਭੈਣ ਦੀ ਸਾਰੇ ਪਿੰਡ 'ਚ ਮੂੰਹ ਦਿਖਾਉਣ ਜੋਗੇ ਨਹੀਂ ਛੱਡਦਾ।
ਉਹੀ ਤਾਂ ਗੱਲ ਹੈਗੀ।
ਮੈਂ ਤਾਂ ਜਦੋਂ ਅੱਜ ਕੀੜੂ ਆਇਆ ਮੈਂ ਤਾਂ ਉਹਨੂੰ ਕਹਿਤਾ ਸੀ, ਮੈਂ ਕਿਹਾ ਬਈ ਮੈਂ ਤਾਂ ਛੱਡੂੰਗਾ, ਮੈਂ ਕਿਹਾ ਮੇਰਾ ਤਾਂ ਆਖਰੀ ਪੇਪਰ ਹੈ, ਆਹਾ ਲਾ ਕੇ ਕੰਨਾਂ ਨੂੰ ਹੱਥ ਲਾਉਂਗਾ, ਮੈਂ ਨਹੀਂ ਅੱਜ ਤੋਂ ਬਾਅਦ ਲਾਉਂਦਾ।
ਕਿਉਂ?
ਭਗਵੰਤ ਮਾਨ ਨੇ ਕਹਿਤਾ, ਕਹਿੰਦਾ ਜਿਹੜਾ ਨਸ਼ਾ ਛੱਡੂ ਉਹ ਸੂਰਮਾ। ਆਪਾਂ ਤਾਂ ਸੂਰਮੇ ਬਣਾਂਗੇ ਬਈ।
ਲੈ ਤੇਰੀ ਤਾਂ ਕਦੇ ਪਿਲਸਣ ਨਾ ਲੱਗ ਜੇ ਕਦੇ ਗਾਹਾਂ ਸਰਕਾਰ ਵੱਲੋਂ।
ਨਾ ਆਪੋ ਲਿਆ ਹੀ ਆਖਰੀ ਪੇਪਰ ਆਪਣਾ।
ਆਹੋ
ਇਕੱਠਿਆਂ ਦਾ ਆਖਰੀ ਆ ਵਾ, ਇਹਦੇ ਕੰਨਾਂ ਨੂੰ ਹੱਥ ਲਾਉਣਾ।
ਮੇਰਾ ਸਾਲਿਆ ਇਹ ਤਾਂ ਮੈਂ ਰਾਤ ਲਾਇਆ ਨਹੀਂ ਹੈਗਾ, ਮੈਂ ਸਮਾਨ ਥੋੜਾ ਤੜਕੇ ਇਕੱਠੇ ਲਾ ਲਾਂਗੇ। ਰਾਤ ਐ ਲੱਗੀ ਜਾਵੇ ਵੀ ਦੁਨੀਆ ਦਾ ਕੁਝ ਹੈ ਹੀ ਨਹੀਂ, ਜੀਏ ਲੱਗਣੋਂ ਹਟ ਗਿਆ ਰਾਤ ਮੇਰਾ ਤਾਂ ਬਈ।
ਮੈਨੂੰ ਤਾਂ ਆਪ ਯਾਰ ਜਦੋਂ ਪੇਪਰ ਨਹੀਂ ਲਾਉਣਾ ਠੰਡ ਜੀ ਲੱਗਦੀ ਆ ਯਾਰ, ਭੈਣ ਚੋ ਪਤਾ ਨਹੀਂ ਕੀ ਹੋ ਗਿਆ।
ਬਈ ਆ ਲਾ ਲੈਣਾ ਬੜਾ ਜਾਏ ਲੱਗਦਾ ਵੀ ਦੁਨੀਆ ਬਸਦੀ ਹੈਗੀ, ਨਹੀਂ ਤਾਂ ਐਂ ਲੱਗੀ ਜਾਂਦਾ ਜਿਵੇਂ ਵੀ ਭੋਗ ਤੇ ਹੁੰਨੇ ਵੀ ਇੱਧਰ ਵੀ ਮਰਕਤ ਹੋ ਰਹੀ ਹੈ, ਇੱਧਰ ਵੀ ਮਰਕਤ ਹੋ ਰਹੀ ਹੈ, ਚਾਰੇ ਪਾਸੇ ਭੈਣ ਦਾ ਰਾਹੀ ਦਿਖੀ ਜਾਂਦਾਗਾ।
ਉਹ ਭੈਣ ਚੋ ਯਾਰ ਊਂ ਮਾੜੀ ਗੱਲ ਆ ਕੀੜੂ ਦੀ, ਸਾਰੇ ਪੈਸੇ ਵਿੱਚ ਹੀ ਖੱਖਰ ਪੱਕਰ ਕਰ ਦਿੰਦਾ, ਹਿਸਾਬ ਨਹੀਂ ਦਿੰਦਾ ਬਈ। ਸਾਰਿਆਂ ਤੋਂ ਚਲਾਕ ਬੰਦਾ ਕੀੜੂ।
ਉਹੀ ਤਾਂ ਤੈਨੂੰ ਕਹੀ ਜਾਂਦਾ, ਤੂੰ ਹੀ ਮੂਹਰੇ ਕਰ ਰੱਖਿਆ ਜਦੋਂ ਕਤੂਰਾ ਜਾਂ ਲਗਾਇਆ ਦੀ ਤੂੰ ਆਪ ਵੇਚ ਕੇ ਆਉਣਾ ਸੀਗਾ ਉਹ।
ਬਈ ਮੈਂ ਬਾਹਲੇ ਹਾੜੇ ਕੱਢੇ ਪੋਲੇ, ਸੌ ਰੱਬ ਦੀ ਯਾਰ। ਮੈਂ ਤਾਂ ਇੰਨਾ ਕਿਹਾ, ਮਹਾ ਮੈਂ ਵੇਚ ਦਿੰਦਾ, ਮੇਰਾ ਬੰਦਾ ਵੀ ਹੈਗਾ, ਮਹਾ ਉਹ ਕੁੱਤਿਆਂ ਦਾ ਹੀ ਕੰਮ ਕਰਦਾ।
ਮੇਰੀ ਗੱਲ ਸੁਣੀ ਤਾਂ ਛੱਡ ਹੁਣ ਤੂੰ ਹੰਸੇ ਦੇ ਲਵੇ ਲੱਗ ਕੇ ਰਿਹਾ ਕਰ ਮੜਾ ਜਾ, ਉਹਨੂੰ ਨਸ਼ਾ ਨਾ ਛੱਡਣ ਦੇ। ਜੇ ਉਹ ਛੱਡ ਗਿਆ ਆਪਾਂ ਮਾਰੇ ਜਾਵਾਂਗੇ, ਮੈਂ ਤੈਨੂੰ ਇੰਨੀ ਗੱਲ ਦੱਸਤੀ।
ਮੈਂ ਤਾਂ ਧੱਕੇ ਨਾਲ ਵੀ ਮੂੰਹ ਚ ਪਾਉਣਾ ਸਿਗਨੇਚਰ ਉਹਦੇ, ਐਂ ਦੀ ਕੁਰਲੀ ਕਰ ਦਿੰਦਾ, ਕਹਿੰਦਾ ਮੈਂ ਨਹੀਂ ਖਾਂਦਾ ਓਏ, ਐਂ ਕਹਿੰਦਾ। ਹੁਣ ਫਿਰ ਮੈਂ ਕੀ ਕਰਾਂ ਬਈ?
ਕੋਈ ਤਾਂ ਹੱਲ ਕਰਨਾ ਪਊਗਾ।
ਮੈਂ ਤਾਂ ਆਪਦੀ ਚਿੰਤਾ ਲੱਗੀ ਵੀ ਆਈ ਭੈਣ ਦੀ, ਮੈਂ ਕਿੱਥੋਂ ਖਾਇਆ ਕਰੂੰਗਾ।
ਹੁਣ ਆਹ ਚੋਰੀ ਜੇ ਤਾਂ ਆਪਣਾ ਨਾਂ ਆ ਗਿਆ, ਹੁਣ ਕਿੰਨਾ ਕੁ ਟਾਈਮ ਹੈ ਚੋਰੀਆਂ ਕਰੀਆਂ, ਮੈਂ ਕਿਹਾ ਪਤਾ ਲੱਗ ਗਿਆ ਵੀ ਉਹ ਕਰਦੇ ਨੇ, ਕੱਲ ਨੂੰ ਕਿਸੇ ਹੋਰ ਨੇ ਵੀ ਕਰ ਲਈ, ਨਾਂ ਆਪਣਾ ਉਹੀ ਆਊਗਾ।
ਭੈਣ ਦਾ ਹੋ ਗਈ ਨਹੀਂ, ਕਰ ਲਈ ਚੋਰੀ ਤਾਂ।
ਕਿੱਥੇ
ਤੈਨੂੰ ਪਤਾ ਨਹੀਂ ਆਪਣੇ ਪਿੰਡ 'ਚ ਚੋਰੀ ਹੋਈ ਆ ਹੁਣ।
ਨਾ?
ਮੈਂ ਇੱਕ ਤਾਂ ਸਰੋਂ ਦੀ ਬੋਰੀ ਲੈ ਗਿਆ ਭਰੀ ਭਰਾਈ ਚੱਕ ਕੇ ਕੋਈ, ਇੱਕ ਮੇਰਾ ਹਾ ਕੱਟੀ ਖੋਲ ਕੇ ਲੈ ਗਿਆ ਬਾਗਲ ਚੋਂ, ਨਾਲੇ ਕੈਮਰੇ ਲੱਗੇ ਹੋਏ ਸੀ, ਕੈਮਰੇ ਤੇ ਕੱਪੜਾ ਪਾ ਗਿਆ।
ਹਾਂ
ਕਹਿੰਦਾ ਸਾਡੇ ਗੁਆਂਢ ਚ ਦੀ ਭੈਣ ਦੇ ਯਾਰ ਚੌਂਕੀ 'ਚ ਮੈਨੂੰ ਬੁਲਾਈ ਜਾਂਦੇ ਨੇ ਹੁਣ।
ਆਹੋ ਮੇਰਾ ਸਾਲਾ ਤੈਨੂੰ ਮੇਰਾ ਮੂਰਾ ਨਾ ਉਹਨਾਂ ਲੈ ਦੀ ਕਿਤੇ ਮੇਥੋਂ ਲੱਗ ਜਾਣਾ ਪੁੱਛ ਕਿੱਥੇ ਕਰਨਾ।
ਹੋਰ ਨੌ ਦਾ ਤਾਂ ਲਊ ਜੇ ਆਪਾਂ ਕੀਤੀ ਹੋਊਗੀ, ਆਪਾਂ ਕਿਹੜਾ ਕੀਤੀ ਹੈਗੀ ਬਈ, ਆਪਾਂ ਤਾਂ ਸੱਚੇ ਆ, ਸਾਫ਼ ਆ, ਆਪਾਂ ਨੂੰ ਕੀ ਲੋੜ ਹੈ।
ਇਹ ਕਿਹੜੀ ਗੈਂਗ ਐਕਟਿਵ ਹੋ ਗਈ ਹੈ?
ਪਤਾ ਨਹੀਂ ਭੈਣ ਦੇ ਯਾਰ ਕਿਹੜੇ ਨੇ ਮਲੰਗ ਚੋਰੀਆਂ ਕਰਦੇ ਨੇ ਜਿਹੜੇ।
ਉਹ ਧੋਤੀ, ਉਹ ਧੋਤੀ ਕੀੜੂ ਹੈਗਾ ਕਿੱਥੇ ਹੋਣਾ?
ਹੋ।
ਜਾਂ ਤਾਂ ਬੰਦਾ ਸਾਲਾ ਨਸ਼ੇੜੀ ਨਾ ਹੋਵੇ, ਨਹੀਂ ਪੈਸੇ ਦੀ ਕਮੀ ਨਾ ਹੋਵੇ। ਤੜਕੀ ਕਿਹਾ ਇੱਕ ਸਿਗਨੇਚਰ ਖਵਾ ਦੋ, ਨਾਲੇ ਪੇਪਰ ਲਵਾ ਦੋ, ਕਹਿੰਦੇ ਹੈ ਹੀ ਨਹੀਂ। ਸਾਲੇ ਹੀ ਫੁੱਦੂ ਲਾਈ ਜਾਂਦੇ ਨੇ ਸਾਰੇ ਕਤੂਰੇ ਵਾਲੇ ਪੈਸੇ ਘੱਕਰ ਪੱਕਰ ਕਰਕੇ। ਤੇ ਸਾਲੇ ਆ ਮੇਰੇ ਲਈ ਮਾਂ ਵੀ ਪਤਾ ਨਹੀਂ ਹਿੱਕ ਤੇ ਧਰ ਕੇ ਲਿਜਾਊ ਪੈਸਿਆਂ ਨੂੰ। ਇਹ ਫੌਜੀ ਵੀ ਤਾਂ ਮੇਰੇ ਖਾਤਰ ਹੀ ਫਿਰਦਾ ਸੀ, ਆਖੇ ਤਾਂ ਫੌਜੀ ਦੇ ਪੈਸੇ ਨੇ, ਆਪਦਾ ਲਾਉਂਗਾ ਘਰੇ ਲਿਆ ਕੇ ਬੂਟਾ ਇਹਦਾ। ਉੱਤਰ ਜਾ ਕੁਛ ਸਾਲਿਆ, ਉੱਤਰ ਜਾ, ਉਹ ਸਰੀਰ ਦੁਖੀ ਜਾਂਦਾ।
ਚਾਹ ਦੁੱਧ ਵੀ ਪੀ ਲੈਣਾ ਕਿ ਸਵੇਰੇ ਇਹ ਤੋਂ ਹੀ ਸ਼ੁਰੂਆਤ ਕਰਦੇ ਹੋ ਓਏ? ਹੈਂ, ਖੜਾ ਹੋ ਜਾ, ਦੱਸ। ਆ ਜਾ ਇੱਧਰ ਆ ਜਾ। ਪੁੱਤ ਕਿਉਂ ਕਰਦਾ ਨਸ਼ਾ ਯਾਰ ਇਹ? ਸੱਚੀ ਸੱਚੀ ਗੱਲ ਦੱਸ ਦੇ, ਅੱਜ ਕੋਈ ਨਹੀਂ ਹੈਗਾ ਦੇਖ ਉਰੇ।
ਮੈਨੂੰ ਮੇਰੇ ਪਾਪੇ ਦਾ ਦੁੱਖ ਮਾਰ ਗਿਆ ਚਾਚੇ।
ਅੱਛਾ, ਜੇ ਪੁੱਤ ਤੈਨੂੰ ਆਪਦੇ ਭਾਪੇ ਦਾ ਇੰਨਾ ਹੀ ਦੁੱਖ ਹੁੰਦਾ ਨਾ, ਤਾਂ ਤੇਰੇ ਹੱਥ 'ਚ ਅੱਜ ਸੁੱਖੇ ਵਾਲਾ ਬੂਟਾ ਨਹੀਂ ਹੈ ਕਿ 47 ਹੋਣੀ ਸੀ ਤੇ ਤੂੰ ਬਾਰਡਰ ਤੇ ਖੜਾ ਹੁੰਦਾ। ਝੂਠ ਨਾ ਮਾਰ, ਤੈਨੂੰ ਪਿਆਰ ਨਾਲ ਪੁੱਛ ਰਿਹਾ ਪੁੱਤ, ਕਰਦਾ ਕਿਉਂ ਨਸ਼ਾ? ਸੱਚੀ ਸੱਚੀ ਗੱਲ ਦੱਸ ਦੇ, ਕੁਛ ਨਹੀਂ ਕਹਿੰਦਾ, ਤੇਰਾ ਫਾਇਦਾ ਹੀ ਹੋਊਗਾ। ਜੇ ਝੂਠ ਮਾਰੇਂਗਾ ਉਰੇ ਛਡਾਉਣ ਵਾਲਾ ਵੀ ਹੈ ਨਹੀਂ ਕੋਈ।
ਕਿਸੇ ਨੂੰ ਨਾ ਦੱਸੀ ਚਾਚੇ।
ਦੱਸ ਚੱਲ।
ਮੈਂ ਇੱਕ ਕੁੜੀ ਨੂੰ ਬਾਹਲਾ ਪਿਆਰ ਕਰਦਾ ਸੀ ਚਾਚੇ, ਉਹੀ ਦੁਨੀਆ ਲੱਗਦੀ ਸੀ ਮੈਨੂੰ ਰੱਬ ਦੀ ਸਾਰੀ। ਉਹਦੇ ਨਾਲ ਹੀ ਰਹਿਣਾ ਸਹਿਣਾ, ਆਦਤ ਪੈ ਗਈ ਸੀ।
ਅੱਛਾ।
7-8 ਸਾਲ ਇਕੱਠੇ ਰਹੇ ਚਾਚਾ। ਉਹਨੇ 7 ਸਾਲਾਂ ਦਾ ਪਿਆਰ 7 ਦਿਨਾਂ 'ਚ ਹੀ ਖਤਮ ਕਰਤਾ। ਫਿਰ ਮੈਨੂੰ ਭੋਲਾ ਮਿਲ ਗਿਆ।
ਹੂੰ
ਮੈਂ ਇਸੇ ਨਹਿਰ ਤੇ ਬੈਠਾ ਸੀ, ਮਰਦਾ ਸੀ।
ਹੂੰ
ਉਹ ਕਹਿੰਦਾ ਮਰਨਾ ਦੁਨੀਆ ਤੇ ਹੋਰ ਬਹੁਤ ਕੁਝ ਹੈ। ਉਹਨੇ ਮੈਨੂੰ ਸਿਗਨੇਚਰ ਖਵਾਤਾ। ਉਹ ਤੋਂ ਬਾਅਦ ਮੈਨੂੰ ਇਹ ਸਕੂਨ ਜਿਹਾ ਦੇਣ ਲੱਗ ਗਿਆ।
ਹੂੰ ਫਿਰ ਤੂੰ ਸਿਗਨੇਚਰ ਦਾ ਸਹਾਰਾ ਲਿਆ ਹੈ?
ਹਾਂ।
ਕੱਲਾ ਰਹਿ ਗਿਆ ਸੀ ਤਾਂ?
ਕੱਲਾ ਸੀ।
ਅੱਛਾ, ਐਂ ਤਾਂ ਤੇਰੀ ਬੀਬੀ ਵੀ ਇਕੱਲੀ ਰਹਿ ਗਈ ਸੀ ਤੇਰੇ ਭਾਪੇ ਜਾਣ ਤੋਂ ਬਾਅਦ। ਉਹਨੇ ਤਾਂ ਇਹਦਾ ਸਹਾਰਾ ਲਿਆ ਨਹੀਂ, ਉਹਨੇ ਤਾਂ ਨਾਲੇ ਤੇਰੇ ਭਾਪੇ ਨਾਲ ਚਾਰ ਲਾਵਾਂ ਵੀ ਲਈਆਂ ਸੀ। ਤੂੰ ਤਾਂ ਉਹ ਕੁੜੀ ਨਾਲ ਕੋਈ ਲਾਵਾਂ ਵੀ ਨਹੀਂ ਲਈਆਂ ਹੋਣੀਆਂ। ਫੇਰ ਤੇਰੀ ਬੀਬੀ ਵੀ ਇਕੱਲੀ ਸੀ ਤੇ ਤੂੰ ਵੀ ਇਕੱਲਾ ਸੀ, ਤੁਸੀਂ ਇੱਕ ਦੂਜੇ ਦਾ ਸਹਾਰਾ ਬਣਨਾ ਸੀ ਤੇ ਤੂੰ ਤਾਂ ਇਹਦਾ ਸਹਾਰਾ ਲੈ ਲਿਆ, ਹੁਣ ਉਹ ਕਿਹਦਾ ਸਹਾਰਾ ਲਊ? ਸੋਚਿਆ ਕਦੇ?
ਸੋਚ ਨਾ ਚਾਚਾ, ਸੋਚ ਹੀ ਨਹੀਂ ਰਹਿੰਦੀ।
ਹੂੰ
ਦਿਨ ਦਾ ਰਾਤ ਦਾ ਪਤਾ ਨਹੀਂ ਲੱਗਦਾ ਕਦੋਂ ਛਿਪਦਾ ਕਦੋਂ ਚੜ੍ਹਦਾ।
ਕਦੇ ਪੁੱਤ ਸੁਣਿਆ? ਮੈਂ ਤਾਂ ਖੈਰ ਸੁਣਿਆ ਪਤਾ ਨਹੀਂ ਕਿੰਨੇ ਕੁ ਲੋਕ ਜਿਨ੍ਹਾਂ ਨੂੰ ਕੁੜੀਆਂ ਧੋਖਾ ਦੇ ਜਾਂਦੀਆਂ, ਕੋਈ ਤਾਂ ਲਿਖਾਰੀ ਵੀ ਬਣ ਜਾਂਦੇ ਨੇ, ਹਨਾ, ਕੋਈ ਗਾਉਣ ਲੱਗ ਜਾਂਦੇ ਨੇ। ਉਹ ਰਸਤਾ ਹੀ ਚੁਣ ਲੈਂਦਾ ਜੇ, ਉਹ ਵੀ ਵਧੀਆ ਸੀ ਇਹਦੇ ਨਾਲੋਂ ਤਾਂ।
ਉਦੋਂ ਆਹੀ ਸੀਕ ਲੱਗਿਆ।
ਇਹ ਸੌਖਾ ਸੀ ਹਨਾ। ਕਦੇ ਆਪਦੀ ਮਾਂ ਤੋਂ ਪੁੱਛਿਆ ਵੀ ਤੈਨੂੰ ਕਿਸ ਚੀਜ਼ ਦੀ ਲੋੜ ਹੈਗੀ ਆ? ਨਹੀਂ ਪੁੱਛਿਆ ਨਾ? ਮੈਂ ਦੱਸ ਦਿੰਦਾ, ਉਹਨੂੰ ਇਕੱਲੀ ਤੇਰੀ ਲੋੜ ਆ।
ਛੱਡੂਗਾ।
ਕਿੱਦੇ? ਤੇਰੇ ਪਿਓ ਦਾ ਬਹੁਤ ਵੱਡਾ ਸੁਪਨਾ ਸੀ ਪੁੱਤ ਵੀ ਮੈਨੂੰ ਫੁੱਟਬਾਲ ਦਾ ਖਿਡਾਰੀ ਬਣਾਉਣਾ, ਤੇ ਤੂੰ ਕਿਹੜੀਆਂ ਖੇਡਾਂ ਖੇਡਣ ਲੱਗ ਗਿਆ ਹੁਣ? ਹੂੰ, ਜਦੋਂ ਤੇਰੀ ਲੋਹੜੀ ਸੀ ਨਾ, ਸਾਰੇ ਪਿੰਡ 'ਚ ਲੋਹੜੀ ਵੰਡੀ ਸੀ ਉਹਨੇ। ਅਸੀਂ ਦੋਨੇ ਭਾਈ ਸੀਗੇ। ਇੱਕ ਘਰ ਵੀ ਇਹੋ ਜਿਹਾ ਨਾ ਸੀ ਜਿੱਥੇ ਉਹਨੇ ਨਾ ਭੇਲੀ ਦਿੱਤੀ ਹੋਵੇ।
ਦੱਸਦੀ ਸੀ ਮੰਮੀ, ਤੇਰਾ ਚਾਚਾ ਤੇ ਪਾਪਾ ਬੜੇ ਇਕੱਠੇ ਰਹੇ ਨੇ, ਤੇਰੀਆਂ ਗੱਲਾਂ ਕਰਦੀ ਹੁੰਦੀ ਆ। ਚਾਚੇ ਛੁੱਟਦਾ ਨਹੀਂ, ਜੀ ਬਾਤ ਕਰਦਾ ਵੀ ਨਸ਼ਾ ਛੱਡਦਾ ਚਾਚੇ,
ਮੇਰੀ ਗੱਲ ਸੁਣ ਪੁੱਤ,
ਛੁੱਟਦਾ ਨਹੀਂ। ਤੋੜ ਲੱਗਦੀ ਹੈ, ਤਲਬ ਲੱਗਦੀ ਹੈ, ਸਰੀਰ ਦੁਖਦਾ, ਅੱਜ ਖਾਧਾ ਨਹੀਂ, ਦੇਖ ਕੀ ਹਾਲ ਹੋ ਰਿਹਾ।
ਜੇ ਮੈਂ ਛਡਾਵਾਂ ਛੱਡ ਦੇਂਗਾ?
ਕੋਸ਼ਿਸ਼ ਕਰੂੰਗਾ, ਕੋਸ਼ਿਸ਼ ਕਰੂ।
ਹੈਂ? ਕੋਸ਼ਿਸ਼ ਤਾਂ ਕਰੇਂਗਾ ਨਾ, ਬਾਕੀ ਮੇਰਾ ਕੰਮ ਰਹਿ ਗਿਆ, ਹਨਾ?
ਠੀਕ ਹੈ ਚਾਚਾ,
ਪੁੱਤ ਆਪਦੇ ਪਿਓ ਕੰਨੀ ਦੇਖ ਕੇ ਦੇਖ, ਉਹਦਾ ਕਿੰਨੀ ਉਹਦੀ ਇੱਜ਼ਤ ਆ ਇਸ ਪਿੰਡ ਦੇ ਵਿੱਚ, ਤੇ ਤੂੰ ਸਾਰੀ ਖਰਾਬ ਕਰਤੀ। ਤੇਰਾ ਜੀ ਨਹੀਂ ਕਰਦਾ ਯਾਰ, ਮੈਂ ਤੇਰੇ ਪਿੱਛੇ ਪਤਾ ਹੀ ਨਹੀਂ ਪੁੱਤ ਕਿੰਨਾ ਕੁਛ ਕਰੀ ਜਾਂਦਾ। ਤੇਰੇ ਕਾਗਜ਼ ਮੈਂ ਹਰ ਚੌਥੇ ਦਿਨ ਮੇਰਾ ਕਚਹਿਰੀਆਂ 'ਚ ਗੇੜਾ ਹੁੰਦਾ ਵੀ ਕਦੋਂ ਮੁੰਡੇ ਦਾ ਕੰਮ ਬਣੂਗਾ, ਤੇ ਤੈਨੂੰ ਸ਼ਰਮ ਦਾ ਮਾਰਾ ਮੈਂ ਨਾਲ ਵੀ ਨਹੀਂ ਲੈ ਕੇ ਜਾਂਦਾ। ਕੀ ਕਹਿਣਗੇ ਕਚਹਿਰੀਆਂ ਵਾਲੇ, ਜਾਂ ਕੀ ਕਹਿਣਗੇ ਉਹ ਅਫਸਰ ਵੀ ਇਹਨੂੰ ਨੌਕਰੀ ਤੇ ਲਵਾਏਂਗਾ ਤੂੰ?
ਛੱਡੂਗਾ ਚਾਚਾ,
ਹੈਂ?
ਛੱਡੂਗਾ।
ਛੱਡ ਦੇਂਗਾ ਤਾਂ ਵਧੀਆ ਪੁੱਤ, ਤੈਨੂੰ ਦਵਾਈ ਦਵਾਊਂ, ਸਾਰਾ ਕੁਛ ਕਰੂੰਗਾ। ਜੇ ਨੌਕਰੀ ਤੇ ਲੱਗ ਗਿਆ ਕਮਲਿਆ, ਸੋਹਣੀ ਤੈਨੂੰ ਕੋਈ ਘਰ ਵਾਲੀ ਮਿਲ ਜੂਗੀ, ਹੈਂ? ਨਾਲੇ ਤੇਰੀ ਮਾਂ ਸੌਖੀ।
ਇਹਨਾਂ ਤਾਂ ਜੀ ਅੱਕ ਗਿਆ ਤੀਵੀਆਂ ਤੋਂ ਤਾਂ ਮੇਰਾ।
ਆ ਚੱਲੀਏ, ਬੈਠ ਮੋਟਰਸਾਈਕਲ ਤੇ। ਹੁਣ ਮੇਰਾ ਕੰਮ ਆ ਪੁੱਤ, ਕਿਸੇ ਕੋਲੇ ਨਹੀਂ ਜਾਣਾ, ਠੀਕ ਹੈ ਨਾ? ਸਹੁੰ ਖਾ ਆਪਦੇ ਬਾਪੂ ਦੀ ਵੀ ਹੁਣ ਤਾਂ ਨਹੀਂ ਭੱਜਦਾ ਮੇਰੇ ਤੋਂ ਕਦੇ।
ਨਾ ਪਤਾ ਨਹੀਂ।
ਬਹਿ ਜਾ। ਕੀ ਆ?
ਹੱਥ ਪੁੰਜੇ ਨੇ ਸੁੱਕੇ ਵਾਲੇ।
ਉਰੇ ਕਾਹਤੋਂ ਬੈਠਿਆ ਹੁਣ ਆਪਾਂ?
ਤੂੰ ਹੀ ਸੇਕ ਦਿਆਂਗੇ,
ਤੂੰ ਤਾਂ ਬੁਝੀ ਪਈ ਐ,
ਜਿਹੇ ਜਿਹੇ ਹਾਲਾਤ ਚੱਲ ਰਹੇ ਨੇ ਆਪਾਂ ਵੀ ਬੁਝੇ ਪਏ ਆਂਗੇ।
ਬਾਲ ਲੋ ਕੁਛ।
ਹੁਣ ਤਾਂ ਆਪਾਂ ਅੰਦਰ ਸੇ ਵੀ ਵਲਣਗੇ ਆਪਣੇ।
ਕੀ ਬਾਲੀਏ
ਐਂ ਕਾ ਤੂੰ ਕਰਦਾ ਹੁਣ ਚਿੱਤੜਾਂ ਵਰਗੀ ਗੱਲ ਆਪਦਿਆਂ ਵਰਗੀ ਤੂੰ।
ਫਿਰ? ਭੈਣ ਦੀ ਕੁਛ ਹੈਗਾ ਤਾਂ ਹੈ ਨਹੀਂ, ਦੱਸ ਕੀ ਬਾਲ ਲਿਆ ਹੁਣ?
ਸਮਾਨ ਤਾਂ ਮੁੱਕਿਆ ਪਿਆ ਸਾਰਾ,
ਕਿਉਂ ਸਮਾਨ ਤਾਂ ਆਪਾਂ ਕਹਿੰਦੇ ਸੀ ਲਿਆਵਾਂਗੇ, ਲਿਆਂਦਾ ਨੀ।
ਪੈਸੇ ਨਹੀਂ।
ਪਿਆ ਭੈਣ ਦੇ ਜਿਹੜਾ ਕੂਤਰਾ ਚੱਕਿਆ ਦੀ ਉਹ ਸਿਰਜੂ
ਦਾ ਭੈਣ ਦੀ ਸਾਰਾ ਕੀੜੂ ਲੈ ਗਿਆ ਪੈਸੇ ਤਾਂ, ਉਹਦਾ ਡਰਾਈਵਰੀ ਪਵਾ ਲਈ ਜਾ ਕੇ ਘਰ ਦੀ ਆਪਦੇ ਦੀ।
ਹੈਂ
ਮੋਟਰ ਖਰਾਬ ਹੋ ਗਈ ਕਹਿੰਦਾ ਸਾਡੀ, ਕਹਿੰਦਾ
ਆ ਫੁੱਦੂ ਗੱਲਾਂ ਨੇ ਬਈ ਯਾਰ, ਖਜ਼ਾਨੇ ਵਾਲੇ ਪੈਸੇ ਤੁਸੀਂ ਪਰਸਨਲ ਕੰਮਾਂ ਤੇ ਵਰਤਣ ਲੱਗ ਗਏ।
ਕੁਛ ਕਹਿੰਦਾ ਉਹਦੇ ਪਹਿਲਾਂ ਦੇਣੇ ਤੇ ਸਮਾਨ ਵਾਲੀ ਦਾ ਅਕੇਲੇ।
ਮੈਂ ਕਰਦਾ ਗਰੁੱਪ 'ਚ ਮੈਸੇਜ ਵੀ ਕੀੜੂ ਗਈ ਡਰਾਈਵਰੀ ਉਹ ਕੱਢ ਲਿਓ। ਐ ਮਾਲ ਐ ਤੁਸੀਂ ਯਾਰ ਜੇ ਪਰਸਨਲ ਕੰਮਾਂ ਤੇ ਚਲਾਉਣ ਲੱਗੇ ਖਜ਼ਾਨੇ ਵਾਲਾ ਪੈਸਾ, ਐ ਤਾਂ ਸੜਕਾਂ ਤੇ ਆ ਜਾਊਗਾ ਸਾਰਾ ਗਰੁੱਪ। ਮੈਨੂੰ ਪਰਸੋਂ ਯੂਪੀ ਤੋਂ ਫੋਨ ਆਇਆ, ਕਹਿੰਦਾ ਹਣ ਤੇ ਤੈਨੂੰ ਐਡੇ ਵੱਡੇ ਕੈਪਸੂਲ ਨਾਲ ਸਨਮਾਨਿਤ ਕਰਨਾ, ਤੁਸੀਂ ਕਿਹੜੀਆਂ ਗੱਲਾਂ ਤੇ ਆ ਗਏ?
ਅਸੀਂ ਥੋੜੀ ਆਏ ਆ, ਕੀੜੂ ਨੂੰ ਪੁੱਛ, ਪ੍ਰਧਾਨ ਤਾਂ ਤੂੰ ਐ, ਹੈੱਡ ਤੂੰ ਐ, ਤੂੰ ਗੱਲ ਕਰ।
ਫਿਰ ਸਾਡਾ ਕੀ ਉਹਦਾ ਕੀੜੂ ਨੂੰ ਪੁੱਛ ਬਈ।
ਫਿਰ ਹੁਣ ਜੇ ਮੈਂ ਪ੍ਰਧਾਨਾ, ਤੁਸੀਂ ਭੈਣ ਚੋਦ ਖਜ਼ਾਨਾ ਖਪਾਈ ਜਾਓ ਸਾਰੇ ਗਰੁੱਪ ਦਾ।
ਜੇ ਫੜਾਉਂਗੇ ਤਾਂ ਹੀ ਖਵਾਵਾਂਗੇ, ਪੈਸੇ ਤਾਂ ਫੜਾਈ ਨਹੀਂ ਭੈਣ ਦੀ ਕਤੂਰਾ ਜਾਂ
ਮੈਨੂੰ ਐ ਤੀ ਮਾਂ ਚੱਲ ਇਕੱਠੇ ਕਰਕੇ ਸਾਰੇ ਖਜ਼ਾਨੇ ਵਾਲੇ ਪੈਸਿਆਂ ਦਾ ਕਿਸੇ ਕੁੜੀ ਦਾ ਵਿਆਹ ਕਰ ਦਾਂਗੇ ਗਰੀਬ ਦੀ ਦਾ।
ਆਪਦੇ ਦਾ ਤੁਰਦਾ ਨਹੀਂ,
ਦੀ ਆਪਦਾ ਸਮਾਨ ਤਾਂ ਪੂਰਾ ਨਹੀਂ ਹੁੰਦਾ, ਵਿਆਹ ਕਰੇਗਾ ਤੂੰ।
ਕਿਹਨੂੰ ਲਾ ਫੋਨ ਓਏ?
ਮੇਰੇ ਕੋਲ ਨਹੀਂ ਹੈਗਾ ਮੇਰਾ।
ਬੰਦ ਕਰਕੇ ਉਹਨਾਂ ਦਾ ਬੰਦ ਕਰ ਰੱਖਿਆ ਹੈਗਾ ਜਹਾਜ਼ ਦਾ ਚਾੜ ਰੱਖਿਆ ਉਹਨੇ, ਉਹ ਕਹਿੰਦੇ ਹੋਰ ਤੋਂ ਬਾਹਰ ਆ ਕਹਿੰਦੇ ਕਸੇਤਰ ਤੋਂ।
ਹੈਂ ਮੈਂ ਅੱਜ ਤੜਕੇ ਦਾ ਨਹੀਂ ਲਾਇਆ ਹੈਗਾ ਕੁਛ ਯਾਰ, ਕੱਲਾ ਸਨੇਚਰ ਖਾਧਾ ਚਾਹ ਨਾਲ 3 ਵਜੇ।
ਸਾਡੇ ਲਈ ਵੀ ਤਾਂ ਹੈਗਾ ਤੇ ਇੱਕ ਪੇਪਰ ਅਸੀਂ ਤਾਂ ਲਾ ਲਿਆ ਮੈਂ ਤੇ ਇਹਨੂੰ ਤਾਂ ਤੋਤੀ ਨੇ।
ਹਾਂ,
ਹੈਂ ਤੁਹਾਡੀ ਕੱਲੇ ਕਾ ਤੂੰ ਲਾ ਕੇ
ਅੱਜ ਤਾਂ ਆਪਦਾ ਸੈੱਟ ਆ ਕੰਮ ਸਾਡਾ ਤਾਂ।
ਤੂੰ ਤਾਂ ਆਇਆ ਨਹੀਂ ਹੈਗਾ ਉਦੋਂ,
ਤੋੜ ਗਿਆ ਯਾਰੀ ਗੁੰਦੇ ਵਾਲੀ ਕਰਕੇ ਮੈਂ ਤੇ ਯਾਰ।
ਮਿਸ ਕਾਲਾਂ ਦੇਖੀ ਕਿੰਨੀਆਂ ਮਾਰੀਆਂ ਨੇ ਤੈਨੂੰ, ਆਇਆ ਤਾਂ ਹੈ ਨਹੀਂ ਉਦੋਂ।
ਉਹ ਘਰ ਕੀ ਜਵਾਬ ਗਿਆ ਸੀ, ਮੈਨੂੰ ਪਤਾ ਨਹੀਂ ਲੱਗਿਆ।
ਫਿਰ ਹੁਣ ਹੀਲਾ ਨਾ,
ਬਾ ਫਿਰ ਹੁਣ ਬੈਠਾ ਰਹਿ ਉੱਥੇ
ਆ ਫੁੱਦੂ ਗੱਲ ਆ ਬਈ, ਆ ਐ ਦਾ ਚੱਲ ਗਏ ਗਰੁੱਪ ਆਪਦਾ, ਤੜਕੇ ਦਰਖਾਸਤ ਕਰਾਂਗੇ ਗਰੁੱਪ, ਆਪਾਂ ਤਾਂ ਨਹੀਂ ਬਣਦੇ ਹੈਗੇ ਪ੍ਰਧਾਨ ਯਾਰ।
ਹੁਣ ਹੀਲਾ,
ਹੈਂ ਪੀਲਾ ਫਿਰ ਕੀ ਹੁਣ ਪੈਸੇ ਹੀ ਨਹੀਂ ਲਾਉਂਦੇ
ਹੁਣ ਹੀਲਾ ਲੈ।
ਤੂੰ ਲੈ, ਤੂੰ ਹੈੱਡ, ਤੂੰ ਹੀ ਹੀਲਾ ਕਰੇਗਾ ਬਈ।
ਨਹੀਂ ਮੇਰੀ ਗੱਲ ਸੁਣ, ਕਹਿੰਦਾ ਲਾਉਂਦੇ ਨਹੀਂ। ਪਹਿਲਾਂ ਆਹ ਦੇਖੀ ਮਾੜਾ ਜਿਹਾ, ਜਿੱਦੇ ਦੇ ਨੇ ਨਸ਼ਾ ਪੱਤਾ ਘਟਾਇਆ ਤੋਤੀ ਲਿੱਸਾ ਦੇਖੀ ਕਿੰਨਾ ਹੋ ਗਿਆ।
ਪੈ ਗਿਆ ਬਈ, ਬਹੁਤ ਫਰਕ ਪੈ ਗਿਆ।
ਇਹਦੇ ਮੂੰਹ ਕਣੀ ਦੇਖੀ।
ਲਾਹੌਰ ਰੰਗ ਦਾ ਕਿੰਨਾ ਫਰਕ ਪਈ ਜਾਂਦਾ, ਕਾਲਾ ਹੋਈ ਜਾਂਦਾ ਦਿਨੋਂ ਦਿਨ।
ਹੋਰ ਹੁਣ
ਐਂਦੀ ਐ ਦੋ ਹੋਈ ਖੜੇ ਨੇ ਇਹਨੂੰ ਡੋਲੇ, ਐ ਨਹੀਂ ਵਿਆਹ ਹੁੰਦਾ।
ਐ ਤਾਂ ਬਈ ਚੱਲ ਪਏ ਗਰੁੱਪ।
ਹਾਂ, ਇਹਦੀ ਅੱਖਾਂ ਵਿੱਚ ਵੜੀ ਜਾਂਦੀਆਂ ਨੇ ਦਿਨੋਂ ਦਿਨ, ਕੀ ਕਹੂਗੀ ਅਗਲੀ ਐ
ਮੇਰੀ ਗੱਲ ਸੁਣ ਲਾ, ਨਸ਼ਾ ਛੱਡਣਾ ਛੱਡ ਦੇ, ਜਦੋਂ ਮਰਜ਼ੀ ਵਿਆਹ ਕਰਾ ਲਾ ਪਹਿਲਾਂ, ਐ ਵਿਆਹ ਨਹੀਂ ਹੋਣਾ ਤੇਰਾ। ਉਹਦੇ ਦੇਖ ਲੈ
ਐ ਤਾਂ ਫਿਰ ਹੁਣ ਵਿਆਹ ਤਾਂ ਕਰਾ ਲਾਂਗੇ ਨਾ। ਮੈਨੂੰ ਐ ਦੱਸ, ਤੂੰ ਬੈਂਗਣ ਦਾ ਖਜ਼ਾਨਚੀਆਂ ਹਿਸਾਬ ਦਾ ਦੱਸੋ ਹੁੰਦਾ ਨਹੀਂ ਹੈਗਾ ਭੈਣ ਚੋਦਾ।
ਹਾਂ ਭਾਈ ਮੈਂ ਮਕਲਾਵਾ ਕਰਾਂ ਯਾਰ, ਜੇ ਮੈਨੂੰ ਪੈਸਾ ਫੜਾਉਂਗੇ, ਪੈਸਾ ਹੱਥ ਤੇ ਧਰੋਗੇ ਫੇਰ ਹੀ ਸਾਮੂ, ਰੁਪਈਆ ਤੇ ਇੱਕ ਨਹੀਂ ਫੜਾਇਆ।
ਹੰਸੇ, ਮੈਂ ਤੈਨੂੰ ਪਹਿਲਾਂ ਕਿਹਾ ਸੀਗਾ ਮੈਨੂੰ ਬੜਾ ਖਜ਼ਾਨ ਚ, ਮੈਂ ਤੈਨੂੰ ਕਿਹਾ ਸੀਗਾ।
ਉਧਰੋਂ ਭੈਣ ਚੋਦਾ ਖਜ਼ਾਨ ਦਾ, ਤੂੰ ਤਾਂ ਆਪ ਭੈਣ ਚੋਦਾ ਪਰਲਾ ਵਾਲਿਆਂ ਦਾ ਮੁੰਡਾ, ਤੂੰ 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 ਪਹਿਲਾਂ ਤਾਰਾਂ ਵਾਲੇ ਪੈਸੇ ਲੈ ਕੇ ਭੱਜ ਗਿਆ ਹੈਂ।
ਹਾਂ ਉਹ ਕਾਹਨੂੰ, ਉਹ ਤਾਂ ਲਾਗੇ ਤੇ ਉਦੋਂ ਮੈਂ ਰਾਜੀ ਬੰਦਾ ਵੀ ਕਰਾ ਕੇ ਆਇਆ ਗਾ।
ਪੈਸਾ ਗੱਲ ਸੁਣੋ, ਨਸ਼ੇ 'ਚ ਤਾਂ ਆਉਣ ਲੱਗ ਗਿਆ, ਕੋਈ ਗੱਲ ਨਹੀਂ, ਪਰ ਯਾਰੀ 'ਚ ਨਾ ਲੈ ਓ ਭੈਣ ਚੋਦੋ।
ਸਹੀ ਗੱਲ ਆ ਬਈ, ਸਹੀ ਗੱਲ।
ਆ ਮੈਂ ਕੁੱਟੂ ਫਿਰ, ਆ ਮੈਂ ਵੜ ਦੂੰਗਾ ਬਟਰਾ।
ਫਿਰ ਮੇਰੀ ਗੱਲ ਸੁਣ ਹੰਸੇ, ਹੰਸੇ ਤੂੰ ਹੁਣ ਪ੍ਰਧਾਨ ਵੀ ਹੈਗਾ ਗਰੁੱਪ ਦਾ,
ਪ੍ਰਧਾਨ ਕੀ ਦੇ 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 ਤੈਨੂੰ ਫਿਰ ਹੁਣ?
ਫਿਰ ਪ੍ਰਧਾਨ ਹੀ ਹੀਲਾ ਕਰੂ, ਹੁਣ ਅਸੀਂ ਥੋੜੀ ਹੀਲਾ ਕਰਾਂਗੇ ਕੋਈ।
ਪੈਸੇ ਦਾ ਹੀਲਾ ਕਰਦੇ ਕੋਈ ਮੇਰਾ ਭਾਈ ਬਣ ਕੇ।
ਹੁਣ ਭੈਣ ਦੀ ਨਸ਼ੇ ਪਿੱਛੇ ਪ੍ਰਧਾਨ ਕੀਲਾ ਵੇਚਦੇ।
ਕਿੱਲਾ ਹਾਂ, ਜੇ ਇੱਕ ਵਿਕ ਜੂ ਫਿਰ ਗੱਲ ਵੀ
ਕਿੱਲਾ ਕੀ ਹੁੰਦਾ, 10 ਕਿੱਲੇ ਜ਼ਮੀਨ ਨੇ ਤੈਨੂੰ ਤੇਰੇ ਲਈ ਹੀ ਨਹੀਂ ਕੁਛ।
ਨਾ ਬਈ, ਪੁਰਖਾਂ ਨੇ ਬਣਾਈ ਹੋਈ ਐ ਚਿੱਤੜ ਕਸਾ ਕਸਾ।
ਕਿੱਡੀ ਕਾ। ਵਾਹ।
ਹੋਰ ਕਿੱਲਾ ਵਿਕਣ ਲੱਗ ਰਿਹਾ, ਮੈਨੂੰ ਇਹ ਦੱਸ ਦੇ।
ਹਾਂ, ਉਹ ਫਿਰ ਮੈਂ ਤਾਂ ਮੈਂ ਲਿਆਈ ਜਾਵਾਂ, ਤੁਸੀਂ ਚੜੀ ਜਾਓ।
ਸਾਰੀ 2-4000 ਦੀ ਗੱਲ ਆ ਗਈ। ਨਾਲੇ ਮੇਰੀ ਗੱਲ ਸੁਣੋ ਤੋਤੀ ਤੋਤੀ ਤੋਤੀ, ਰਾਤ ਦਾ ਕਾਜਲ ਵਾਲਾ ਸਮਾਨ ਤਾਂ ਕੁਛ ਨਹੀਂ।
ਹੋ ਹਾਂ
ਸੰਗਰੂਰ ਆਈ ਇੱਕ ਨਵੀਂ ਆਂਟੀ ਜੀ ਹੈਗੀ, ਸਮਾਨ ਭੈਣ ਦਾ ਸਮਾਨ ਇਹੋ ਜਿਹਾ ਬਾਬੇ, ਐ ਬੰਦਾ ਅੰਬਰਾਂ ਨੂੰ ਟਾਕੀਆਂ ਲਾਉਂਦਾ ਜਾਂਦਾ ਹੈਗਾ, ਪਰ ਮਹਿੰਗਾ ਥੋੜਾ ਜਿਹਾ ਮਿਲਦਾ ਸਮਾਨ ਉਹਦਾ।
ਹਾਂ,
ਕਿੰਨਾ ਮਹਿੰਗਾ?
ਤਾਂ 6000 ਨੂੰ ਤੋਲਾ।
ਪੰਜ ਦਾ ਵਿੱਚ ਚੜ੍ਹਦੇ ਨੇ ਕਿੱਲਾ।
ਹੋਰ ਪੂਰਾ
ਮਾਲ ਵਧੀਆ।
ਮਾਲ ਤਾਂ
ਟੌਪ ਦਾ,
ਤੂੰ ਆਪ ਵਰਤਿਆ ਪਹਿਲਾਂ, ਐਂ ਦੱਸ ਦੇ ਭੈਣ ਦੀ ਕਿਤੇ ਉਹੀ।
ਓਏ ਪੂਰਾ ਟੌਪ ਦਾ ਸਮਾਨ ਆ।
ਅੱਛਾ ਹਾਂ,
ਚੱਲ ਫਿਰ ਐਂ ਕਰਦੇ ਆ, ਫਿਰ ਇੱਕ ਬੁੜੇ ਨੇ ਵੀ ਤਾਂ ਵੇਚੀ ਤੀ, ਉਹ ਵੀ ਦਾ ਹੀ ਕੰਮ ਕਰ, ਇੱਕ ਆਪਾਂ ਚਾੜ ਦਿੰਦੇ ਆ।
ਹੋਰ ਹੁਣ ਹੋਰ ਪੈਸੇ ਲਿਆ ਕਰੋ, ਲਿਆ ਪੈਸੇ,
ਹੋਰ ਚਾਰੇ ਪਾਸੇ ਤਾਂ ਭੈਣ ਦੀ ਹਾਂਸਾ ਹਾਂਸਾ ਹੁੰਦੀ ਹੈਗੀ ਹੈ, ਤੂੰ ਹੀ ਕਰੇਗਾ।
ਪੈਸੇ ਲਿਆ ਕਰੋ।
ਪੈਸੇ ਤਾਂ ਮੇਰੇ ਲਵੇ ਹੈਗੇ ਨੇ, ਦੁੱਧ ਵਾਲੇ ਤੋਂ ਲੈ ਤੀ ਫੜ ਕੇ।
ਹਾਂ
ਹਾਂ, ਘਰੇ ਤਾਂ ਆਈਆਂ ਵੀ ਮੈਂ ਦੁੱਧ ਵਾਲੇ ਤੋਂ ਫੜਦਾ ਨਹੀਂ ਪੈਸੇ, ਉਹ ਮੈਂ ਦੁੱਧ ਵਾਲੇ ਤੋਂ ਫੜ ਲੈਣਾ ਦਸੀ ਬਾਅਦ।
ਹਾਂ
ਚੱਲ
ਕਰਦਿਆਂ ਨੂੰ ਆਇਆ ਵੀ ਇਕੱਠੀ ਫੜ ਲਾਂਗੇ। ਅੱਜ ਮੈਂ ਸਲਾਹ ਕਰਦਾ ਸੀਗਾ, ਮੈਂ ਕਿਹਾ ਮੈਂ ਘਰੇ ਫੜਾ ਦੂੰਗਾ, ਸਾਡੇ ਵਾਲੇ ਤੀਵੀਂ ਬਾਜ ਨੇ ਫੀਸ ਭਰਨੀ ਐ।
ਉਹ ਜਦੋਂ ਭਰੀ ਜਾਊ ਫੀਸ ਉਦੋਂ ਦੇਖੀ ਜਾਊ, ਮਰਨ ਤਾਂ ਭੱਜ ਲੱਗ ਰਹੇਗੇ, ਅੱਜ ਦਾ ਤਾਂ ਹੱਲ ਕਰ ਲਈਏ ਮੌਕੇ ਤੇ।
ਹਾਂ, ਚੱਲ ਨਾਲੇ ਉਹ ਕਿਹੜਾ ਭੜਕੇ ਭੈਣ ਦੀ ਕਰਨ ਲੱਗੂ, ਕਰਨੀ ਤਾਂ ਜਨਾਨੀ ਬਾਜੀ ਐ।
ਹੋਰ ਹੁਣ
ਦੇਖ ਲੈ ਭੈਣ ਦਾ ਕਿੰਨਾ ਲੁਚਾਉ, ਪੈਸੇ ਜੇਬ 'ਚ ਲੈ ਕੇ ਬੈਠਾ, ਰੁਪਿਆ ਕੱਢ ਕੇ ਰਾਜੀ ਨਹੀਂ।
ਓਏ ਨਹੀਂ ਨਹੀਂ, ਇਹਦਾ ਭੈਣ ਦਾ ਰਾਜਾ ਬੰਦਾ ਗਾ, ਰੱਬੀ ਰੂਹ ਆ ਰੱਬੀ ਇਹਦਾ।
ਰਾਜਾ ਉਦੋਂ ਹੈ ਜਦੋਂ ਆਪਣੇ ਵਰਗਾ ਹੋ ਜਾਂਦਾ ਵੀ।
ਆ ਮਹੀਨੇ ਬਾਅਦ ਖਜ਼ਾਨਚੀ ਦੀਆਂ ਵੋਟਾਂ ਪਵਾਵਾਂਗੇ। ਓਏ ਤੈਨੂੰ ਦਰਖਾਸਤਾਂ ਤੂੰ ਨਾ ਤੇਥੋਂ ਆਉਂਦਾ ਨਹੀਂ ਸਮਿਆ ਨਾ।
ਕਿਉਂ ਦਰਖਾਸਤ ਦਾ ਬਈ ਆ ਦੇ ਹੁਣ ਮੈਂ ਆਉਂਦਾ ਨਹੀਂ ਆ, ਹੁਣ ਮੈਨੂੰ ਪੈਸੇ ਫੜਾ ਆ ਦੇ, ਆ ਪਾ ਲੈ ਜੇਬ 'ਚ।
ਮੇਰਾ
ਜੀਵ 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 ਵਾਲੇ ਗਰੁੱਪ ਚ ਰਲ ਜਾ,
ਖਜ਼ਾਨਚੀ ਤਾਂ ਆ ਬੈਠਾ ਭੈਣ ਦੀ ਖਾਲੀ,
ਇਹਨੂੰ ਕੱਢਦਾ ਗਰੁੱਪ 'ਚ ਮੇਰਾ ਇਹ
ਖਜ਼ਾਨਚੀ ਤਾਂ ਆ ਬੈਠਾ ਖਾਲੀ
ਸਨੇਚਰ ਗਰੁੱਪ ਚ ਨਹੀਂ ਤੈਨੂੰ ਸੀਟ
ਮੇਰੀ ਪੋਸਟ ਭਰਾ ਦੇ, ਮੇਰੇ ਭਰਾ ਦੇ ਖਾ
ਭੈਣ ਦੀ।
ਨਾ।
ਕੇ ਨਾਲ ਜੀ ਦੇ।
ਤੂੰ ਭੈਣ ਵੀ, ਤੂੰ ਵੀ ਭੈਂਚੋ ਦਾ।
ਨਾ ਨਾ, ਆ ਚੱਲੀਏ ਚੱਲੀਏ ਸਮਾਨ ਲੈਣਾ ਆਪਾਂ, ਚੱਲ ਚੱਲੀਏ ਸਮਾਨ ਲੈਣ,
ਹਾਂ ਹਾਂ।
ਚੱਲ ਓਏ ਉੱਠ।
ਆ ਜਾ ਆ ਜਾ। ਹੱਸ।